ਪਰ ਇਹ ਕਿੰਨਾ ਜਿਆਦਾ ਵਿਆਨੂ ਹੋਇਆ ਵਾ ਵੈਸ਼ਨ ਦੇ ਵਗੇ ਹੀ ਪਹਿਲੀ ਵਾਰੀ ਕਰੋਗੇ ਹੀ ਮਾਤਾ ਦੇ ਦਰਸ਼ਨ ਕਰਨ ਤੇ ਆਦਿਕ ਵਾਰੀ ਤੋਂ ਥੋੜਾ ਤਾਂ ਗਏ ਨੇ ਤੇ ਪੱਥਰ ਸਲਾਈਡਿੰਗ ਹੋਈ ਆ ਪੱਥਰ ਡਿੱਗਿਆ ਸਾਡੀਆਂ ਖੁਸ਼ੀਆਂ ਦੇ ਪੱਥਰ ਡਿੱਗ ਗਿਆ ਪੰਜ ਜੱਟ ਕੀ ਇਹ ਸਾਡੀ ਭਾਬੀ ਦੀ ਦਿੱਦ ਹੋਈ ਹੈ ਸਭ ਤੋਂ ਛੋਟੀ ਭਾਬੀ ਦੀ ਸਾਡੀ ਮੇਰੇ ਛੋਟੇ ਬ੍ਰਦਰ ਦੀ ਵੱਡੀ ਸੀਗੀ ਚਾਹ ਨਹੀਂ ਪੂਰੇ ਆ ਸਾਡੇ ਹਾਂ ਜੀ ਪਿਆੜੇ ਚਾਵਣੀ ਆ ਤੇ ਮਹਿੰਦੀ ਲਵਾ ਕੇ ਭੇਜਿਆ ਚੇਚਾ ਆ ਕੁੜੀਏ ਪਹਿਲੀ ਵਈ ਤੂੰ ਮਾਰਾ ਲੈ ਜਾਣਾ ਮੇਦੀ ਬੁੱਦੀ ਲਾ ਕੇ ਜਾ ਸ਼ਿੰਗਾਰ ਕਰਕੇ ਜਾ ਮਾਤਾ ਕੋਲ ਕੇ ਮੇਰੀ ਧੀ ਆਈ ਆ ਪਰ ਮਾਤਾ ਨੂੰ ਜਾਵਦਾ ਦਰਸ਼ਨ ਹੀ ਨਹੀਂ ਦਿੱਤੇ ਮਾਰਾ ਨੇ ਉਹਨੂੰ ਮਨਜ਼ੂਰੀ ਨਹੀਂ ਪਾਈ ਹੋਈ ਜਦਿਆ ਗੱਡੂਰੀ ਆ ਗਈ ਇਹ ਭਾਈ ਤੂਏ ਦੇ 5 ਵਜੇ ਨੇ ਤੂਏ 6:00 ਦਸ ਜਾਣਾ ਮੈਂ ਤੱਕਾ ਜੂ ਪੰਨਨਵਾ ਅਸਰਿੰਦਰ ਕੁਮਾਰਾ ਜੀ ਮੇਰੇ ਚਾਚਾ ਜੀ ਦੀ ਨੂੰਹ ਅਸੀਂ 8 ਗੱਸ ਤੋਂ ਇਹਨਾਂ ਦੀ ਮੈਰਿਜ ਹੋਈ ਹੈ ਜੀ ਅਜਨ ਨੂੰ 1 ਮਹੀਨਾ ਹੋ ਗਿਆ ਪੁਰਾ ਮੈਰਜ ਦਾ ਜੀ ਪੰਡੀ ਯਾਤਰਾ ਵਾਸਤੇ ਵੈਸ਼ਨੂ ਦੇ ਮਾਤਾ ਦੇ ਘਰੇ ਕੱਲ ਜੀ ਇੱਕ ਟ੍ਰਿਪ ਹੋ ਗਏ ਰਾਤ ਇਹ ਉੱਥੇ ਰਹੇ ਆ ਨੂੰਹਾਂ ਨੇ ਫੋਨ ਕੀਤਾ ਤੇ ਅਸੀਂ ਸੇਰੇ ਯਾਤਰਾ ਕਰਾਂਗੇ ਮੇਰੇ ਛੋਟੇ ਬ੍ਰਦਰ ਨੇ ਕਿਹਾ ਤੇ ਤੁਸੀਂ ਮੈਰਜ ਹੁਣੇ ਹੀ ਕਰ ਲਓ ਕਹਿੰਦੀ ਨਹੀਂ ਪਾਜੀ ਆਪਾਂ ਰਾਤ ਨੂੰ ਇੱਥੇ ਰਹਿਣਾ ਤੇ ਸੇਰੇ ਹੀ ਯਾਤਰਾ ਕਰਾਂਗੇ ਜੀ ਸੇਰੇ ਢਾਈ ਵਜੇ ਹਮ ਨੂੰ ਫੋਨ ਆ ਗਿਆ ਜੀ ਇਸ ਵੇਲੇ ਤਾਂ ਮੈਂ ਆਨ ਭਰਾ ਮੇਰੇ ਨੇ ਫੋਨ ਕੀਤਾ ਮੈਂ ਕੱਲਾ ਰਹਿ ਗਿਆ ਹਾਂ ਜੀ ਇੱਥੇ ਉਹਨੂੰ ਪਤਾ ਨਹੀਂ ਕੀ ਹੋ ਗਿਆ ਉਹਨੇ ਕਿ ਤਿੰਨ ਵਜੇ ਉਹਨੂੰ ਮੈਸੇਜ ਆ ਗਿਆ ਵੀ ਉਹਨਾਂ ਨੂੰ ਉੱਥੇ ਚੋ ਕੇ ਕਿਹਾ ਤੇ ਮਸਲਾ ਕਟਰੇ ਲੈ ਗਿਆ ਹਸਪੀਟਲ ਦੇ ਵਿੱਚ ਤੇ ਕਟਰੇ ਜਾ ਕੇ ਜੀ ਉਹਨਾਂ ਨੇ ਸਾਨੂੰ 2:30-3 ਵਜੇ ਕਿਸੇ ਡਰਾਈਵਰ ਦੀ ਗੱਡੀ ਤੇ ਖੂਨ ਆਇਆ ਵੀ ਉਹਨਾਂ ਦੀ ਡੈਥ ਹੋ ਗਈ। ਸਾਨੂੰ ਤਾਂ ਦਾ ਇਹ ਨਾਮ ਹੀ ਚੰਗੇ ਤਰ੍ਹਾਂ ਨਹੀਂ ਪਤਾ ਕਿ ਉਹਦੇ ਪੇਕੇ ਦਾ ਨਾਲ ਸਪਨਾ ਹੁੰਦਾ। ਮਨੇ ਕਹਿ ਦਿੱ ਸਪਨਾ ਦੀ ਡੈਥ ਹੋ ਗਈ ਆ ਗੱਡੀ ਨੰਬਰ 2 ਧਿਆਨਪੁਰ ਤੋਂ ਆਉਣ ਦੇ ਵਿੱਚ ਹੋਈ। ਇਹ ਤਾਂ 1 ਮਹੀਨਾ ਹੋ ਗਿਆ ਵੇ ਅਣਚਾਹ ਨਹੀਂ ਹਾਂ ਹਾਂਜੀ ਹਾਂਜੀ 1 ਮਹੀਨਾ ਜੇ ਆਨੂ ਕੋਦੇ ਦਾ ਰੋਟੀ ਪਾਣੀ ਕੋ ਚਾਹ ਪਾਣੀ ਨਹੀਂ ਉਹ ਤਾਂ ਆ ਤੀਕੇ ਦੇਖਿਆ ਜੀ ਅੰਮਰਸਰੋਂ ਦਾ ਵਿਆਹ ਕਿ ਲਿਆਂਦੀ ਜੀ ਸਰਜੀਪੁਰੇ ਦੀ ਸਾਨੂੰ ਕਿਸੇ ਗੱਲ ਦੀ ਇਹ ਤਾਂ ਕਦੀ ਚਿੰਤਾ ਹੀ ਨਹੀਂ ਲਈ ਆ ਗੱਲ ਬਾਤ ਇਹਨੂੰ ਨਾਲ ਲੈਣਾ ਹੋ ਜੇਗੀ ਹੋਇਆ ਬਸ ਜੀ ਉਹ ਕਹਿੰਦੇ ਜੀ ਉੱਥੇ ਜਦੋਂ ਮਤਲਬ ਇੱਕ ਸ਼ੈੱਡ ਹੀ ਸੀ ਤੇ ਜਿੱਥੇ ਸਾਂਝੀ ਸ਼ਾਹਦ ਤੇ ਲੱਗੇ 5-5 ਮਿੰਟ ਦਾ ਰਸਤਾ ਰਹਿ ਗਿਆ 10 ਮਿੰਟ ਦਾ ਮੱਥਾ ਟੇਕਣ ਵਾਸਤੇ ਇੱਕ ਸ਼ੈੱਡ ਦੇ ਥੱਲੇ ਖਲੋਤੇ ਸੀ ਤੇ ਕਹਿੰਦਾ ਕਿ ਮੈਂ ਫੋਟੋ ਬਣਾਉਂਦਾ ਸੀ ਉਹਨੇ ਨੂੰ ਭਰਾ ਦੇ ਨੇ ਜੇ ਕੋਈ ਗੱਲ ਨਹੀਂ ਕੀਤੀ ਫੋਟੋ ਕਚਨ ਲੱਗਿਆ ਛੱਡ ਦੇ ਜੇ ਕਹਿੰਦੇ ਪੱਥਰ ਡਿੱਗਾ ਹੋਇਆ ਤੇ ਉਹਦੇ ਵਿੱਚ ਇਹ ਜਿਹੜੀ ਸਪਨਾ ਹੀ ਇਹਦੇ ਮੌਕੇ ਤੇ ਡੈਥ ਹੋ ਗਈ ਜੀ ਤੇ ਬਾਕੀ ਦੋ ਤਿੰਨ ਜ਼ਖਮੀ ਹੋ ਗਈ ਆ ਫਿਰ ਕਿਸੇ ਨੇ ਹੋਰ ਵੀ ਨੂੰ ਦੱਸਿਆ ਫੋਨ ਕਰਕੇ ਵੀ ਮਤਲਬ ਇੱਕ ਲੇੜੀ ਦਾ ਉਹ ਤੇ ਧੜ ਘਟ ਗਿਆ ਤੇ ਇਹਨਾਂ ਨੂੰ ਚੁੱਕ ਗਏ ਸੀ ਤੇ ਮੇਰਾ ਭਰਾ ਜਿਹੜਾ ਸੀ ਅੱਜ ਦਾ ਮੁੰਡਾ ਉਹ ਕਹਿੰਦਾ ਜੀ ਮੈਂ ਤੇ ਦਿੱਕਾ ਡਾ ਰਹਿ ਗਿਆ ਮੈਨੂੰ ਦੱਸੋ ਕੀ ਕਰਾਂ ਕਿੰਨੇ ਕੋ ਮਰ ਗਿਆ ਉਮਰ ਨੇ ਹੁਣੇ 28-29 ਸਾਲ ਦੀ ਰਾ ਦੀ ਉਹ 26-27 ਸਾਲ ਦੀ ਬੁਢੀ ਦੀ ਹੋਏਗੀ ਤੁਹਾਡੀ ਉਮਰ ਅਜੇ ਤੁਹਾਡੇ 40 ਹੀ ਪੂਰੇ ਨਥੇ ਜੀ ਸਾਰੇ ਭਾਈ ਉਸ ਤੋਂ ਬਾਅਦ ਉਹਨਾਂ ਨੇ ਉਹਨੂੰ ਕੋਈ ਫੋਨ ਨਹੀਂ ਕੀਤਾ ਜਦੋਂ ਮਾਵਾਂ ਗਾਦੀ ਗੱਲ ਸਾਰੇ ਜਾਣਿਆ ਵੀ ਆਪਾਂ ਗੱਡੀ ਲੈ ਕੇ ਆਉਨੇ ਆ ਤੁਹਾਨੂੰ ਆਪੋ ਕੇ ਨੇ ਮੈਸੇਜ ਕੀਤਾ ਤੇ ਸਾਰਾ ਹਫ਼ਤਾ ਜਿਹੜਾ ਸੀ 1000 ਰੁਪਏ ਵਾਲਿਆਂ ਕੋਲ ਉਹ ਆਪਣੀ ਗੱਡੀ ਦੇ ਆਉਣਗੇ ਜਾਣਗੇ ਅਤੇ ਲੈ ਕੇ ਆਵਾਂਗੇ ਤਾਂ ਤਸੀਂ ਮਤਲਬ ਨਾ ਮੈਂ ਅਸੀਂ ਆਪਣੇ ਮਨ ਚ ਸੋਚਿਆ ਇਧਰੋਂ ਆਪਾਂ ਗੱਡੀ ਲੈ ਕੇ ਚੱਲ ਜਾਵਾਂਗੇ ਉਧਰ ਉਹ ਆ ਜਾਣਗੇ ਤੇ ਸਾਨੂੰ ਕੋਈ ਅਸੀਂ ਬਸ ਸੇੜਦੇ ਬਸ ਇਦਾਂ ਹੀ ਬੰਦਲੇ ਫਿਰਨ ਦੇ ਆਨੂੰ ਕੋਈ ਕਰਦਾ ਨਹੀਂ ਕੋਈ ਨਹੀਂ ਜੀ ਹਜੇ ਤੱਕ ਕੋਈ ਡੈੱਡ ਬਡੀ ਨਹੀਂ ਕਮਸੀ ਜੀ ਸਾਡੇ